ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਭ ਜਣੇ ਬਹੁਤ ਹੀ ਵਧੀਆ ਹੋਵੋਗੇ। ਜੇ ਆਹ ਕੰਮ ਕਰਨੇ, ਤੈਨੂੰ ਘਰੇ ਛੱਡ ਆਉਣਾ, ਵੇਖ ਲਈਂ। ਉਧਰ ਚੱਲ ਅੰਦਰ, ਚੱਲ ਆ ਛੱਡ ਕੇ ਆਵਾਂ। ਅੰਦਰ ਜਾਣਾ ਈ? ਹੈਂ? ਚੱਲ ਆ ਤੈਨੂੰ ਅੰਦਰ ਛੱਡ ਕੇ ਆਵਾਂ। ਦਾਦਾ ਕੋਲ ਨਹੀਂ ਜਾਣਾ, ਚੱਲ। ਮੈਂ ਤਾਂ ਚੱਲ ਆ। ਆਹ ਦੁੱਧ ਲੈਣ ਵਾਸਤੇ ਜਾਣ ਡਏ ਆਂ, ਵੇਰਕੇ ਦਾ ਦੁੱਧ ਸਾਰਿਆਂ ਨੇ ਬੰਦ ਕੀਤਾ ਐ, ਪਤਾ ਨਹੀਂ ਕੀ ਚੱਕਰ ਆ। ਆਹ ਚਾਕਲੇਟ ਲੈ ਕੇ ਆ ਗਈ ਬਸ। ਇੱਧਰ ਘੁੰਮਣ ਡਏ ਆਪਾਂ। ਗਰਮੀ ਕਹਿੰਦੀ ਅੱਜ ਹੀ ਆ। ਓਏ ਹੋਏ, ਚੰਗੇ ਚਿੱਬ ਨਿਕਲਣ ਡਏ ਆ। ਕੋਠੀ ਨੂੰ ਕਲਰ ਵੀ ਕਿੰਨਾ ਪਿਆਰਾ ਆਇਆ ਜੀ, ਗ੍ਰੇ। ਆਪਣੇ ਭਰਾ ਉਹਨਾਂ ਨੇ ਸ਼ਾਪ ਓਪਨ ਕੀਤੀ ਆ ਤੇ ਮੈਂ ਆਇਆ ਸੀਗਾ ਇਹਨਾਂ ਦੇ ਕੋਲ। ਤੇ ਸ਼ਰਟਾਂ ਚੈੱਕ ਕਰੋ ਤੁਸੀਂ ਪਹਿਲਾਂ ਤੇ, ਠੀਕ ਆ। ਆਹ ਵੀ ਚੈੱਕ ਕਰੋ, ਪਲੇਨ ਆ ਦੇਖੋ, ਫਿਰ ਬਲੈਕ ਦੇ ਵਿੱਚ ਆ। ਤੇ ਆ ਦੇਖੋ, ਕਿਉਂਕਿ ਅਜੇ ਮੌਸਮ ਜਿਹੜਾ ਨਹੀਂ ਹੁਣ ਗਰਮੀ ਵਾਲਾ ਤੇ ਸਰਦੀਆਂ ਵਾਲਾ ਦਾ ਆਪਣਾ ਚੱਲਣ ਡਿਆ, ਇਸ ਕਰਕੇ ਮਾਲ ਜਿਹੜਾ ਅਜੇ ਆਉਣਾ ਹੈ, 26 ਤਰੀਕ ਨੂੰ ਆਊਗਾ ਵੀ, ਠੀਕ ਹੈ। ਤੇ ਲੋਕੇਸ਼ਨ ਤੁਹਾਨੂੰ ਆਪਾਂ ਦੱਸ ਦਿੰਦੇ ਆ। ਪੰਜ ਗਰਾਈਆਂ ਵਾਲਿਓ ਤਿਆਰ ਹੋ ਜਾਓ ਤੇ ਧੰਦੋਈ ਵਾਲੇ ਵੀ ਹੋ ਜਾਣ ਕਿ ਨਹੀਂ ਵੀ। ਤੇ ਬਾਕੀ ਤੁਹਾਨੂੰ ਲੋਕੇਸ਼ਨ ਆਪਾਂ ਦੱਸ ਦਿੰਦੇ ਬਾਹਰ, ਠੀਕ ਆ, ਕਰੋ ਚੈੱਕ, ਠੀਕ ਆ। ਹੈਂ, ਆਹ ਦੁਕਾਨ, ਠੀਕ ਆ। ਤੇ ਕੰਟੈਕਟ ਨੰਬਰ ਜੇ ਤੇ ਇੰਸਟਾਗ੍ਰਾਮ ਆਈਡੀ ਜੇ, ਤੇ ਇਹ ਪੰਜ ਗਰਾਈਆਂ ਜੇ, ਠੀਕ ਆ। ਤੇ ਜੀਨ ਦਾ ਰੇਟ ਹੈਗਾ ਬੜਾ ਜੈਨੂਅਨ ਜਿਹਾ ਵਾ, ਇਹ 550 ਰੁਪਏ ਦੀ ਜੀਨ ਹੈ, ਸ਼ੁਰੂ ਹੋ ਜਾਂਦੀ ਆ। ਤੇ ਬਾਕੀ ਕਮੀਜ਼ ਜਿਹੜੀ ਆ ਉਹ 350 ਦਾ। ਰੇਟ ਬਹੁਤ ਜੈਨੂਅਨ ਜਿਹਾ ਰੱਖਿਆ ਹੋਇਆ ਆ। ਤੇ ਸੋ ਸਾਰੇ ਜਣੇ ਜ਼ਰੂਰ ਵਿਜ਼ਿਟ ਕਰਿਓ, ਠੀਕ ਆ। ਤੇ ਫਿਰ ਗਰਮ ਦੇ ਵਿੱਚ ਵੀ ਤੁਹਾਨੂੰ ਦਿਖਾਉਣਾ। ਉਹ ਹੁਣ ਤਾਂ ਚਲੋ ਮੌਸਮ ਵੈਸੇ ਚੇਂਜ ਹੋਈ ਜਾਂਦਾ, ਫਿਰ ਵੀ ਚਲੋ ਕਈਆਂ ਨੂੰ ਲੋੜ ਹੁੰਦੀ ਹੈ ਬਾਹਰ, ਜਿੰਨਾ ਬਾਹਰ ਬੂਰ ਜਾਣਾ ਹੋਵੇ, ਆਖੋ ਗਰਮ ਪਜਾਮੇ ਮਿਲ ਜਾਂਦੇ ਆ। ਦੇਖੋ, ਠੀਕ ਆ, ਆਹ ਦੇਖੋ, ਇਹ ਟਰਕੀ ਦਾ ਇੰਪੋਰਟ ਹੋ ਕੇ ਮਾਲ ਆਇਆ, ਤੁਹਾਨੂੰ ਦਿਖਾਉਣਾ ਜਿਹੜਾ ਟਰਕੀ ਤੋਂ ਆਇਆ ਵਾ। ਇਹ ਇੱਧਰ ਵੇਖੋ, ਪੰਜਾਬ, ਇਹ ਕਰੋ ਚੈੱਕ ਤੁਸੀਂ, ਕਿੰਨਾ ਸੋਹਣਾ, ਠੀਕ ਆ। ਇੱਧਰ ਨੂੰ ਦਿਖਾ, ਨਵੇਂ ਨਵੇਂ ਸ਼ਮੀਜ਼ ਦਿਖਾਓ ਇੱਧਰ। ਰੁਕ ਜਾ ਫਿਰ, ਮੈਂ ਭੂਤ ਬਣਨ ਲੱਗਾ, ਵੇਖੀਂ। ਬਣਾ ਫਿਰ।
ਪਿੱਛੇ ਹੋ।
ਪੁੱਤ ਦੀ ਟੌਹਰ ਈ ਮੇਰੇ ਦੀ, ਵੇ ਤੂੰ, ਕਿਆ ਹੀ ਬਾਤ ਏ ਗੰਜੇ ਦੀ। ਚੱਲ ਮੇਰੀ ਧੀ ਆ ਕਿ ਮੁੰਡਾ ਆ? ਦੱਸ ਦੇ। ਮੁੰਡਾ। ਫਿਰ ਭਾਜੀ ਦੀ ਗੱਡੀ ਤੇ ਆਏ ਆ, ਆਪਣੇ ਵਾਲੀ ਗੱਡੀ ਤੇ ਤੁਹਾਨੂੰ ਪਤਾ ਸਹੀ ਕਰਨ ਵਾਸਤੇ ਦਿੱਤੀ ਹੋਈ ਆ। ਤੇ ਇੱਧਰ ਇੱਕ ਭਲਵਾਨ ਹੋਣੀ ਨਾਲ ਚੱਲੇ ਨੇ ਭਾਈ ਦੀ ਗੱਡੀ 'ਚ ਬਹਿ ਕੇ।
ਹਰਗੁਣ ਕਾਕਾ।
ਹੈਂ? ਕੰਮ ਮੁੰਡਾ ਆ ਆਪਣੇ ਪਾਪਾ ਦਾ।
ਪਾਪਾ ਦਾ। ਆਹ ਕੀ ਪਾਇਆ ਮੂੰਹ 'ਚ? ਮੂੰਹ ਖੋਲ, ਬਾਹਰ ਕੱਢ।
ਇਹ ਕੀ ਪਾਇਆ ਜੀ? ਵੱਟਾ ਪਾਇਆ ਹੋਣਾ। ਆਹ ਵੇਖਿਆ ਜੀ, ਮੈਂ ਤੈਨੂੰ ਕਹਿਣਾ ਵੱਟਾ ਪਾਇਆ ਵਾ, ਤੈਨੂੰ ਪਤਾ ਨੀ ਲੱਗਾ।
ਤੇਰੇ ਕੰਮ ਵੇਖ।
ਫੇਰ ਕਰ ਦੋ। ਕਿੱਦਾਂ ਕੀਤਾ ਸੀ? ਆਪਣੇ ਮੂੰਹ ਵੱਲ ਵੇਖ ਕੇ ਹੱਸੀ ਜਾਂਦੀ।
ਬਣਾ ਤੀ ਐ। ਹੈਂ? ਵੀਡੀਓ ਬਣਾਉਣ ਤੇ ਡਿਆ। ਏਦਾਂ ਕਰਕੇ ਸਿੱਧਾ ਫੋਨ ਕਰਕੇ? ਕਿਉਂ? ਏਦਾਂ, ਏਦਾਂ ਬਣਾਉ, ਏਦਾਂ। ਹੈਂ? ਹਾਂ, ਏਦਾਂ? ਓਕੇ। ਕਿੱਦਾਂ? ਏਦਾਂ? ਅੱਛਾ, ਚੱਲ। ਹੁਣ ਕਰਾਉਣਾ ਐ? ਕਟਿੰਗ ਕਰਾਉਣਾ ਐ? ਬਾਲ ਯਾਰ, ਕਟਿੰਗ ਕਰੀਏ ਕੁੜੀ ਦੀ। ਚਲੋ ਬੈਠੋ। ਚਲੋ ਬਹੋ। ਕਿਆ ਕਟਿੰਗ ਕਰ ਦੋ। ਹੈਂ? ਕਰ ਦੋ, ਕਰ ਦੋ। ਕਹ ਕਟਿੰਗ ਕਰ ਦੋ। ਪਾਊਡਰ। ਪਾਊਡਰ। ਲੈ ਕਟਿੰਗ ਕਰਾ ਲਓ ਨਾ ਹੁਣ। ਕਹਿ ਥੋੜ੍ਹੀ ਥੋੜ੍ਹੀ ਕਰਿਓ। ਕਹਿ ਥੋੜ੍ਹੀ ਥੋੜ੍ਹੀ ਕਰਿਓ। ਲੈ ਵੀ ਕਟਿੰਗ ਹੋ ਗਈ, ਵੈਰੀ ਗੁੱਡ। ਹੋ ਗਈ?
ਉਹ ਸੋਹਣਾ ਬਣ ਗਿਆ ਯਾਰ।
ਸੋਹਣਾ ਬਣ ਗਿਆ ਹਰਗੁਣ। ਚਲੋ ਜੀ।
ਬਸ।
ਚਲੋ ਜੀ, ਉਤਰ ਜਾਓ ਹੁਣ, ਕਟਿੰਗ ਹੋ ਗਈ ਐ।
Thank you ਤੇ ਬੋਲੋ।
ਹੋਰ ਦੇ ਦੇ।
ਪਾਊਡਰ, thank you ਬੋਲਿਆ ਹੀ ਨਹੀਂ ਕਾਕੇ ਨੇ ਮੈਨੂੰ।
ਚਲੋ ਜੀ, ਬਸ ਠੀਕ ਆ, ਬਹੁਤ ਸੋਹਣਾ ਕਰ ਲਿਆ ਕੰਮ। ਉਹ ਖਾਈ ਦਾ ਨਹੀਂ ਆ। ਚੱਲ, ਓਕੇ ਹੋ ਗਿਆ।
ਡਿੰਪਲ ਤੇ ਪਿੰਪਲ।
ਓ ਜੀ ਓ, ਟੈਂ ਟੜੈ, ਟੜੜੈ। ਟੈਂ ਟੜੈ।
ਜਿਉਣਾ ਮੋੜ।
ਜਿਉਣਾ ਮੋੜ ਸਲੂਨ ਤੋਂ ਫਰਾਰ ਹੋ ਗਿਆ। ਭਾਜੀ ਕੀ ਕਹਿੰਦਾ ਭਲਾ? ਕਹਿੰਦਾ ਜਿਉਣਾ ਮੋੜ ਸਲੂਨ ਤੋਂ ਫਰਾਰ ਹੋ ਗਿਆ। ਚਲੋ।
ਓਏ ਮੈਂ
ਚੱਲੀ ਜਾਂਦਾ ਭਾਜੀ ਹੁਣਾਂ ਦੀ ਦੁਕਾਨ ਤੇ ਕੰਮ। ਇੱਧਰ ਆਏ ਸੀਗੇ। ਹਾਂ, ਵਾਲਪੇਪਰ ਲਾਤਾ, ਬਹੁਤ ਵਧੀਆ ਕੰਮ ਕਰਤਾ। ਇੱਧਰ ਵੀ, ਇੱਧਰ ਵੀ ਲਾਤਾ, ਉਹ ਸਾਹਮਣੇ ਵੀ ਲਾਤਾ ਐ। ਬਹੁਤ ਵਧੀਆ ਕੰਮ ਕਰਤਾ ਏ ਵਨ। ਆਹ ਵੀ ਬੰਦ ਕਰ ਦੇਣ ਲੱਗੇ, ਸਹੀ ਐ। ਇੱਥੇ ਤਾਂ ਪਹੁੰਚਾਤਾ ਈ। ਓ ਜੀ ਨਜ਼ਾਰੇ ਬੰਤੇ ਜੇ। ਹੈਂ? ਹਰਗੁਣ ਰਸਤੇ 'ਚ ਹੀ ਸੌਂ ਗਈ ਸਲੂਨ ਤੋਂ ਆਉਂਦੇ ਹੋਏ। ਮੈਂ ਆਪਣੇ ਵਾਲੀ ਗੱਡੀ ਤੇ ਠੀਕ ਕਰਨ ਵਾਸਤੇ ਦੇ ਗਿਆ, ਫਿਰ ਭਾਜੀ ਵਾਲੀ ਗੱਡੀ 'ਚ ਘਰੇ ਆਇਆ। ਤੇ ਲਾਗੋਂ ਦੀ ਲੰਘਣ ਡੇ ਭਾਜੀ ਹੁਣਾਂ ਦੇ ਆਪਣਾ ਦੁਕਾਨ ਦੇ, ਤੇ ਉੱਥੇ ਡੈਡੀ ਹੁਣੀ ਕੰਮ ਕਰਨ ਡੇ ਬਾਹਰ ਨਾ, ਉਹ ਵੈਲਡਿੰਗ ਦਾ ਕੰਮ ਚੱਲਣ ਡਿਆ, ਉਹ ਸ਼ੈੱਡ ਜਿਹਾ ਅਗਲੇ ਬੰਨੇ ਪਾਉਣ ਡੇ, ਜਿੱਦਾਂ ਝੰਬ ਜਿਹੀ ਨਹੀਂ, ਜਿੱਦਾਂ ਨਾ ਆਵੇ, ਧੁੱਪ ਨਾ ਆਵੇ, ਉਹਦਾ ਕਰਕੇ ਥੋੜ੍ਹਾ ਜਿਹਾ ਕਰਨ ਡੇ ਘਰ ਵਿਹਾਰ ਜਿਹਾ। ਤੇ ਹਰਗੁਣ ਸੌਂ ਗਈ ਫਿਰ, ਨਹੀਂ ਤਾਂ ਮੈਂ ਡੈਡੀ ਨਾਲ ਜ਼ਰੂਰ ਹਰਗੁਣ ਨੂੰ ਮਿਲਾਉਣਾ ਸੀਗਾ। ਤੇ ਉੱਧਰੋਂ ਭਾਜੀ ਹੁਣਾਂ ਦਾ ਕੰਮ ਆ ਦੁਕਾਨ ਦਾ, ਇਸ ਕਰਕੇ ਲੇਟ ਹੋ ਗਿਆ। ਉਹ ਕਿੰਨੇ ਦਿਨ ਉਹਨਾਂ ਦੀ ਸਿਹਤ ਨਹੀਂ ਠੀਕ ਰਹੀ। ਮੈਂ ਪਟਾਕੇ ਚੱਲੇ। ਕਿੰਨੇ ਦਿਨ ਉਹਨਾਂ ਦੀ ਸਿਹਤ ਨਹੀਂ ਠੀਕ ਰਹੀ ਤੇ ਇਸ ਕਰਕੇ ਸਿਰ ਦਰਦ ਬੜੀ ਹੁੰਦੀ ਸੀ। ਅੱਜ ਗੁਰਦਾਸਪੁਰ ਵਿਖਾਲਣ ਵਾਸਤੇ ਗਏ ਸੀ ਕਿ ਸਿਰ, ਤੇ ਹੁਣ ਉਹਦਾ ਠੀਕ ਹੈ ਵੀ, ਤੇ ਤਾਂ ਹੀ ਅੱਜ ਬੈਠੇ ਸੀਗੇ, ਥੋੜ੍ਹਾ ਠੀਕ ਹੈ। ਇੱਧਰ ਅੱਜ ਬਣਿਆ ਹੋਇਆ ਹੈ ਪਨੀਰ ਦੀ ਭੁਰਜੀ, ਇਹ ਚੱਲੇਗੀ। ਇੱਧਰ ਤੇ ਉਹ ਗਾਜਰਾਂ ਤੇ ਆਲੂ ਮਟਰ ਤੇ ਗਾਜਰਾਂ।
ایس کو ویلے نا ساڈے ناٹک چلن لگ پیندے آ، ہن ناٹک دیکھاں گے۔ پر ہرگੁਣ تاں ਸੁੱਤੀ آ۔ ڈیڈی اجے آئے نہیں آ، واہوا ٹائم ہو گیا سگوں۔ اوہ دیکھو کنا ٹائم ہویا جی۔ لولی دا بردر ڈیا اے کم کرن آن کے امرتسروں، امرتسروں آیا وا۔ اپنی لولی نہیں، سندیپ دی سہیلی تے راجو ہونی، راجو دا سالا مطلب کم ڈیا کرن۔ ڈیڈی اجے تک نہیں آئے، 11 وج گئے آ۔ اڈیکی جاندے آ اوہناں نوں۔ میں ہنے اجے ڈیڈی نوں فون کیتا، ڈیڈی نے آؤنا آ 12 وجے۔ بھاجی تے ڈیڈی تے ہور وی اک دو جنے نال نیں۔ میں کہیا، "ڈیڈی تسیں آ جاؤ۔" ڈیڈی کہندا، "نہیں نہیں، منڈے اکلے لگے آ، سڑک تے 100 جنا لنگھدا، کوئی ابھی نبھی ہو جے فیر؟" ڈیڈی کہندا، میں کہیا، "فیر ایداں کرو، لوہے دی راڈاں روڈاں لا کے رکھو۔" کہندا، "کول ہی، توں چنتا نہ کر۔" تسیں نہ نبیڑیو کم، ہیں؟ ٹائم ویکھ لو کی ہو گیا جے۔ لگے اجے تک مار مار، کوئی سامان لین واسطے آئے گھروں۔ مینوں تے چاء چڑھ گیا، میں کہیا ڈیڈی آ گیا وا۔
آہ وی سڑ سکدی اے پوڑی، ہے نا؟
چل سکدی، لے جاؤ۔ پر کھڑو گے کاہتے؟ سکوٹری تے؟
ہے نا؟
ایہہ آئے سیگے گھڑی پل واسطے، اوہ واشلاں جیہیاں لین واسطے آئے تے اک اوہ پوڑی جیہڑی اپنے قینچی پوڑی آ، اوہ لین واسطے آئے، لے کے تے چل گئے آ۔ تے ہن ارمان نال لگے سون، باہروں تالا لا تا اوہناں نے تے میں کہیا چابی نال لے جاؤ، آپے جدوں آؤنا ہونا اوہناں نے تے اودوں۔ کی چھوٹی بتی جگاؤنی آ؟ وڈی وی رہن دا، چھوٹی وی رہن دا۔ رہن دیندا چھوٹی وی۔ آ میرے نال سوں جاندی بگڑی۔ لے لو جی، میں ہن بھنجے سوں جا پت۔ دس میں کتھے پاواں بھنجے؟ ساری جگہ مل ہے۔
اگے کر لو کہ۔
جگہ لے ایہنوں میں کٹن لگا، رک جا ہن اک منٹ۔ چل، چل ہن میری جگہ ملی ہیں۔ اودھر ٹائم نوٹ کرو، ڈیڈی نے پتا نہیں کدوں آؤنا۔ 1 وجن والا وا، حساب لا لو۔ ڈیڈی راتیں لیٹ آئے سیگے، پتا نہیں کنے وجے آئے، کنے وجے نہیں۔ میں تاں سوں گیا، 1، 1:30 وجے دے لاگے چاگے آئے تے ددھ دی ڈیوٹی میری لگ گئی اج۔ ڈیڈی ستے آ، میں ددھ لے آواں ہن اوہنے، کیونکہ نہیں تے ڈیری والے نے چل جانا اے۔ میں اوداں 10 وجے نال اٹھدا ہوندا، اج میں ٹائم نال اٹھ گیا۔ گھرے وڑے رہی دا آ، چنگی ٹھنڈ آ۔ ددھ تے میں لے آیا واں۔ گھرے میں آ گیا، میں ہتھ سیک لئیے وی روم ہیٹر کی لاؤنا وا، آہ انگل بڑی درد کردی آ ٹھنڈ کر کے۔ ہتھ ٹھر گئے گروا۔ ڈیڈی وچارا دھن ای جیہڑا تریا پھردا۔ ڈیڈی نوں میں ہن ملیا ای۔ ڈیڈی جی، کدوں آئے راتیں؟
2:30 ਕੁ ਵੱਜ ਹੀ ਗਏ ਫਿਰ।
ਬੱਲੇ ਬੱਲੇ ਬੱਲੇ, ਵਾਹਵਾ ਹੀ ਲੇਟ ਆਏ ਹਨਾ। ਲੱਗ ਗਿਆ ਉਹਨਾਂ ਦੇ ਪ੍ਰੋਪਰ ਸ਼ੈੱਡ should ਜਿਹਾ।
ਲੱਗ ਗਿਆ। ਲੱਗ ਗਿਆ।
ਡੈਡੀ ਬਣਾਉਣ ਡਏ ਚਾਹ।
ਪਰ ਨਹੀਂ, ਇਹ 'ਚ ਸੁਗੰਧਾ ਪਾਇਆ ਤੇ ਵੱਖਰੀ ਬਣਾ ਦੇ।
ਨਹੀਂ ਨਹੀਂ, ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ, ਨਾ ਨਾ ਨਾ, ਮੈਂ ਤਾਂ ਉਤਰਾ ਉੱਠਿਆ ਸੀ। ਓਏ, ਦੁੱਧ ਲੈਣ ਗਿਆ, ਫਿਰ ਮੈਂ ਟਾਈਮ ਨਾਲ ਉੱਠ ਗਿਆ।
ਦੁਪਹਿਰਾਂ ਦੀ ਠੰਡ ਕਿੱਥੋਂ?
ਜਦੋਂ ਮੈਂ ਗਿਆ ਉਦੋਂ ਨਹੀਂ ਲੱਗੀ, ਉਦੋਂ ਚੰਗੀ ਹਵਾ, ਠੰਡ ਬੜੀ ਭਰਾਵਾ।
ਚਲੋ।
ਆਪਣੀ ਆ ਗਈ ਹੈ ਚਾਹ ਸਵੇਰੇ ਸਵੇਰੇ। ਡੈਡੀ ਕਹਿੰਦੇ, ਸੁਖੀ ਵਸੇ ਸੰਸਾਰ ਮਾਲਕਾ।
ਘਰ ਬਾਰ ਮਾਲਕਾ।
ਚਾਹ।
ਉਹ ਰਾਤ ਨੂੰ ਵੀ।
ਚਾਹ, ਚਾਹ। ਜਦੋਂ ਸਵੇਰੇ ਸੁੱਤੀ ਉੱਠਦੀ ਇਦਾਂ ਕਰਦੀ ਹੈ, ਚਾਹ ਪਾਪਾ ਚਾਹ। ਇਦਾਂ ਹੀ ਕਰਨਾ ਹੁੰਦਾ ਇਹਨੇ। ਹੁਣ ਇਹਨੇ ਆ ਜਾਣਾ। ਆ ਜਾ, ਧਿਆਨ ਨਾਲ ਡਿੱਗ ਨਾ ਪਈਂ। ਆ ਜਾ, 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 ਆ ਜਾ। ਆ ਜਾ, ਬੱਚੀ ਪਾ ਲਾ, ਬੱਚੀ ਪਾ ਲਾ। ਆਹ, ਠੰਡ ਪਾਤੀ ਮੇਰੀ ਧੀ ਨੇ ਤੇ, ਧੀ ਨੇ ਠੰਡ ਹੀ ਪਾਤੀ। ਠੰਡ ਤੇ ਕਹ ਪਾਪਾ ਅੱਗੇ ਬੜੀ ਆ, ਕਹ ਠੰਡ ਤਾਂ ਬੜੀ ਆ। ਦੰਦਾਂ ਨੂੰ ਆਏ ਦੇ, ਦੰਦਾਂ ਆ ਗਏ। ਆਏ ਨੇ। ਜਾਬਾਂ ਪਾ ਦੀ। ਓ, ਨੰਗੀ ਪੈਰੀਂ ਸੀ। ਉਹ ਤੇਰਾ ਭਲਾ ਹੋ ਜੇ। ਹਾਏ। ਰੋਜ਼ਾ ਰੋਜ਼ਾ ਉਹ ਚਾਹ ਹੀ, ਤੂੰ ਮੰਮਾ ਕੋ ਚਾਹ ਨਾ ਉੱਤੇ ਪੈ ਜੇ। ਉਰਾਂ ਰਹਿ, ਮੇਰੇ ਲਾਗੇ ਰਹਿ ਉਰਾਂ। ਹੈਂ? ਭੱਬੂ ਖਾ। ਮੈਂ ਕਿਉਂ ਖਾਵਾਂ, ਤੂੰ ਖਾ ਭੱਬੂ। ਮੰਮੀ ਚੋਚੀ ਕਰਨੀ ਕਿ ਮੰਮਾ ਕਹ ਮੈਨੂੰ ਵੀ ਦੇ ਦੇ ਚੋਚੀ। ਕਹ ਮੈਂ ਹੀ ਖਾਣੀ ਆ। ਖਾਓ, ਖਾਓ, ਖਾ ਲੋ। ਬੜੀ ਢੀਠ ਆ, ਹੋਰ ਭੱਸ ਕੇ ਦੇ ਦੋ ਖਾਣ ਨੂੰ, ਉਹ ਚੰਗੀ ਹੈ। ਹੈਂ, ਰੋਟੀ ਕਿਉਂ ਨਹੀਂ ਖਾਂਦਾ? ਕਿਉਂ ਨਹੀਂ ਖਾਂਦਾ? ਹੈਂ? ਕਿਉਂ ਨਹੀਂ ਖਾਂਦਾ? ਖਾਓ ਫਿਰ। ਖਾਓ ਫਿਰ। ਨਹੀਂ, ਇਹ ਤਾਂ ਮੇਰਾ ਬੱਚਾ ਹੈ, ਨਹੀਂ, ਇਹ ਮੇਰਾ ਬੜਾ ਪਿਆਰਾ ਬੱਚਾ ਹੈ, ਨਹੀਂ, ਇਹ ਤਾਂ ਮੇਰਾ ਬੜਾ ਪਿਆਰਾ ਬੱਚਾ ਹੈ। ਹੈਂ? ਕੀ ਕਰਦਾ? ਲਾਡੀ ਕਰਦਾ? ਹੈਂ? ਲੈ ਤੇਰਾ ਡਾਇਪਰ ਬਦਲੀ, ਉਰਾਂ ਕਰ। ਇਹ ਕੀ ਲੈ ਕੇ ਚੱਲੇ ਆ ਹਰਗੁਣ? ਇਹ ਕੀ ਲੈ ਕੇ ਚੱਲੇ ਆ? ਟੋਪੀ ਥੋੜੀ, ਇਹ ਤੇ ਜਾਬਾਂ ਆ। ਜਾਬਾਂ ਤੇ ਪਜਾਮੀ ਆ। ਵੱਡੀਆਂ ਚੱਪਲਾਂ, ਚੱਪਲਾਂ ਵੱਡੀਆਂ ਪਾ ਕੇ ਭੇਜਦਾ ਮੈਂ ਤੇ ਵੱਡੀਆਂ ਚੱਪਲਾਂ ਪਾ ਕੇ ਚੱਲ ਜਾ, ਦਾਦੀ ਨੂੰ ਕਿਹਾ ਜਾਬਾਂ ਪਾ ਦੇ, ਚੱਲ ਗਈ।
ਮੇਰੇ ਬੱਚਾ ਹੀ ਪਾ ਦੇ।
ਬੱਚਾ ਪਾ ਦੋ।
ਐਨ ਮੁਖੜਾ ਕਰਕੇ ਇੱਧਰ ਨੂੰ ਮੂੰਹ ਕਰਕੇ, ਇੱਧਰ ਪਾਪਾ ਵੱਲ ਨੂੰ ਮੂੰਹ
ਬੁੱਢੀ ਆਈ, ਕਹਿੰਦੀ ਮੇਰਾ 2 ਸਾਲ ਤੀਜਾ ਘਰੇ ਲੱਗਾ ਹੀ, ਇਹ ਤਾਂ ਕੋਈ ਕੁਛ ਬੋਲਦਾ ਹੀ ਨਹੀਂ ਹੈ। ਇਹ ਆਂਹਦੀ ਹੈ ਕਮਜ਼ੋਰ ਉਦਾਂ, ਪਰ ਗੱਲਾਂ ਬੜੀਆਂ ਕਰਦੀ। ਕੱਲ੍ਹ ਕਹਿੰਦੀ ਯੂਟਿਊਬ ਲਾ ਦੇ।
ਆ ਕੱਲ੍ਹ ਕਹਿੰਦੀ ਯੂਟਿਊਬ ਲਾ ਦੋ ਕਹਿੰਦੀ।
ਡੈਡੀ ਜੀ, ਮੈਂ کہن ڈیا، کل چنگی اوہ تاں ਗਰਮੀ ਹੋਈ نا، ਸੱਚੀ ਗੱਲ آ نا؟
کل گرمی۔
کل ਗਰਮੀ ਗੁਰੂਆ ਚੰਗੀ ਕੜਾਕੀ اتوں ਧੁੱਪ ਤੇ ਗਰਮੀ ਲੱਗੇ।
اوتھے گرمی لگدی اے۔
بڑی گرمی ہو گئی بھراوا۔ ਡੈਡੀ ਜੀ, دو خرچے آ ਸਲੂਨ ਦੇ، دو خرچے ਚੰਗੇ ਮੋਟੇ ਮੋਟੇ ਆ۔ اک لگنا 2 ਟਨ ਦਾ ਏਸੀ، گھٹو گھٹ نہیں 50-60 ہزار دا، 60 کو ہزار دا اوہ وا خرچہ، تے 80-85 ہزار ਦਾ ਜਨਰੇਟਰ وا ਸਾਊਂਡ ਪ੍ਰੂਫ جیہڑا اے، جیہدے چ مطلب ਸਾਊਂਡ ਦੀ زیادہ مطلب ਠਕ ਠਕ ਦੀ ਆਵਾਜ਼ نہ آوے۔ تے مطلب 1.5 توں پلس دا خرچہ ہیگا آ، 1.5 توں 2 لکھ دا لا لو تسیں۔ ایداں 1,80,000 دا وی خرچہ ہیگا جی۔
آہ شیطانی ہیگی۔
ہور کی، ہور کی۔ ڈیڈی نے پپیتے رکھے پکن واسطے تے اوہ چیتا بھل گیا، گل گُل گئے لے سارے آوے۔ سٹ دے پراں گند خانہ ایویں گا۔ سندیپ، ڈیڈی نے پپیتے رکھے پکن واسطے تے ایدھر گل گئے سارے ای۔ اوہ یار، ایویں سانبھ سانبھ رکھے۔
سانبھ کے نہیں اے، ٹھنڈ کر کے گلے وی بڑے چر ہو گیا اے۔ ویہندا تے میں کہنا، ٹھنڈ نال نہیں گل بنی، پسینہ نہیں آیا، کدی ہوا لگدی رہی، کدی۔
اوہ سٹ دے بھراوا گانہہ۔ اوہ میں سٹ دے، سٹ دے، کوئی گل۔
ایہہ رہن دے، نال بالٹی مودھی کرو۔
بالٹی تھوڑی سٹنی آ۔
لینے توں پانی جیہا۔
آہو، آ لیا، آ لیا۔ اوہ پوٹی تھوڑی آ پت، اوہ اپنا آوے سارے کداں اوہ سمیل ای پھیل گئی، ایہدے لفافہ لیک کر گیا۔ ہاں پت۔ ہیں؟ ہاں۔ بولو ہاں جی۔ ہاں جی۔ ہاں جی۔ آ پوچا لگے لاؤن، آ دادی لگے لاؤن پوچا۔ ایداں پیر نوں ایہناں لا دینا سی۔ آ ممی کنے آئی۔ ممی پچھن ڈیڈی کتھے چلیا؟ ہیں؟ بندہ نیند تے پوری کردا آ۔ ڈیڈی، پچھ دادا کتھے چلے؟ پچھ۔ پچھ تے سہی، کہہ دادا کتھے چلے او؟
پلاٹ۔
لے دسو ہن پلاٹ چ کی اے؟
ایتھے گنڈے بیجن۔ گنڈے۔
کہہ کھیر ٹھنڈی پائی اے۔ کہہ کھیر ٹھنڈی پائی اے۔
آہو، پائی کی، توں پائی اے؟
توں پائی اے؟
نہیں، آہو۔
کہہ تسیں پائی؟
تسیں پائی؟
آہو، میں پائی آ۔
کہہ جاؤ کھا لو فیر۔
کھا لے فیر۔
چلے آں۔
جاؤ۔ کہہ گنڈے لے آئیو اوتھوں۔ کہہ
اجے کوئی کل کُل نہیں لگنا، مینوں پتا SDO نے اوتھے آؤنا سی۔
اچھا۔
کل آیا، بھاویں آیا ساڈے، مینوں سب پتا۔
ایدھر آ جا، ددھ پی لا۔ بھج جا، بھج جا، لے گرم ہو جے۔ آ جا۔ جا، نہیں تے نہیں سہی فیر۔